ਅਮਲੀ ਤੇ ਨਸ਼ੇੜੀ ਨੂੰ ਨਾ ਮੈਂ ਅੰਤਰ ਸਮਝਦਾ, ਭਾਵਾਂ ਦੀ ਤੁਸੀਂ ਮੋਟੇ ਅਰਥਾਂ 'ਚ ਦੋਵਾਂ ਨੂੰ ਇੱਕ ਹੀ ਕਹਿ ਲਓ।
ਹੂੰ। ਹੂੰ।
ਅਸਲ ਵਿੱਚ ਜਿਹੜੇ ਅਮਲੀ ਹੁੰਦੇ ਸੀ ਨਾ, ਉਹ ਅੱਜ ਤੋਂ ਜੋ ਬਹੁਤ ਸਮਾਂ ਪਿਛਾਂਹ ਤੁਸੀਂ ਜਾਓਗੇ, ਤੁਸੀਂ ਖੁਦ ਪਿੰਡਾਂ ਦੇ ਵਿੱਚ ਰਹਿੰਦੇ ਹੋ, ਮੈਂ ਆਪਦੇ ਪਿੰਡ ਚੱਕ ਕਲਿਆਣ ਜਦੋਂ ਦੇਖਦਾ ਸੀਗਾ ਤਾਂ ਉੱਥੇ ਇੱਕ ਦੋ ਪੱਕੇ ਅਮਲੀ ਹੁੰਦੇ ਸੀਗੇ।
ਹੂੰ। ਹੂੰ।
ਤੇ ਉਹ ਅਮਲੀ ਆ ਨਾ ਜਿਹੜੇ, ਉਹ ਨਾ ਤਾਂ ਕਿਸੇ ਨੂੰ ਨੁਕਸਾਨ ਪਹੁੰਚਾਉਂਦੇ ਸੀ, ਉਹ ਨਾ ਕੋਈ ਐ ਕੋਈ ਬਹੁਤ ਵੱਡੀ ਕਿਸੇ ਦੀ ਲੁੱਟ ਖੋਹ ਕਰਦੇ ਸੀ।
ਹੂੰ।
ਠੀਕ ਆ, ਮਾੜੀ ਮੋਟੀ ਚੋਰੀ ਚਕਾਰੀ ਜ਼ਰੂਰ ਨਸ਼ੇ ਪਿੱਛੇ ਕਰ ਲੈਂਦੇ ਸੀਗੇ, ਤਾਂ ਪਰ ਕੋਈ ਬਹੁਤੇ ਵੱਡੇ ਲੈਵਲ ਦੀ ਨਹੀਂ, ਐ ਨਹੀਂ ਵੀ ਕਿਸੇ ਦੇ ਘਰੋਂ ਕੁਛ ਚੱਕ ਕੇ ਵੇਚ ਆਉਣਗੇ ਜਾਂ ਕਿਸੇ ਦੇ ਪਿਸਤੌਲ ਲਾ ਕੇ ਲੁੱਟ ਲੈਣਗੇ, ਇਹੋ ਜਿਹਾ ਕਲਚਰ ਨਹੀਂ ਸੀ।
ਹੂੰ।
ਤੇ ਉਹ ਅਮਲੀਆਂ ਦਾ ਪੱਕਾ ਪਤਾ ਹੁੰਦਾ ਸੀਗਾ ਵੀ ਆਹ ਬੰਦੇ ਪਿੰਡ ਦੇ ਦੋ ਤਿੰਨ ਜਿਹੜੇ ਨੇ ਅਮਲੀ ਨੇ, ਤੇ ਉਹਨਾਂ ਦਾ ਪੱਕਾ ਹੀ ਟਿਕਾਣਾ ਹੁੰਦਾ ਸੀ, ਉਹ ਸੱਥ 'ਚ ਬਹਿੰਦੇ ਹੁੰਦੇ ਸੀਗੇ।
ਹੂੰ। ਹੂੰ।
ਇਹਦੇ 'ਚ ਬੜੀ ਇੱਕ ਘਟਨਾ ਮੇਰੇ ਪਿੰਡ ਦੀ ਹੋਈ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਇੱਕ ਜਿਵੇਂ ਹੁਣ ਐਤਕੀ ਹੜ੍ਹ ਆਏ ਨੇ, ਤਾਂ ਪਹਿਲਾਂ ਵੀ ਇੱਕ ਵਾਰੀ ਬਹੁਤ ਵੱਡੇ ਹੜ੍ਹ ਆਏ ਸੀਗੇ।
ਹੂੰ।
ਤੇ ਉਹ ਹੜ੍ਹਾਂ ਵਾਸਤੇ ਮੈਨੂੰ ਯਾਦ ਆ, ਅਸੀਂ ਛੋਟੇ ਛੋਟੇ ਹੁੰਦੇ ਸੀ ਤੇ ਕਣਕ ਇਕੱਠੀ ਕੀਤੀ ਸਾਰੇ ਪਿੰਡ ਨੇ ਕਿ ਆਪਾਂ ਕਣਕ ਜਿਹੜੀ ਹੈ ਉਹ ਮਾਝੇ ਇਲਾਕੇ ਦੇ ਵਿੱਚ ਜਿਹੜੀ ਹੈ ਲੈ ਕੇ ਜਾਣੀ ਹੈ, ਕਿਉਂਕਿ ਉੱਥੇ ਹੜ੍ਹ ਆ ਗਏ ਨੇ।
ਜੀ।
ਤਾਂ ਉਹ ਹੜ੍ਹਾਂ ਵਾਸਤੇ ਜਦੋਂ ਕਣਕ ਇਕੱਠੀ ਕੀਤੀ ਨਾ, ਤੇ ਸਾਡੇ ਪਿੰਡ ਦਾ ਇੱਕ ਬੜਾ ਮਸ਼ਹੂਰ ਅਮਲੀ ਹੁੰਦਾ ਸੀਗਾ, ਉਹ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ।
ਹੂੰ।
ਜਦੋਂ ਉੱਥੇ ਜਾ ਕੇ ਨਤਮਸਤਕ ਹੋਇਆ ਤਾਂ ਉਹਨੂੰ ਲੱਗਿਆ ਵੀ ਕਣਕ ਬਹੁਤ ਪਈ ਆ, ਵੀ ਜੇ ਕਿਤੇ ਇੱਕ ਗੱਟਾ ਮੈਂ ਲੈ ਜਾਂ ਤੇ ਦਿਹਾੜੀ ਮੇਰੀ ਵੀ ਬਣ ਸਕਦੀ ਆ, ਨਸ਼ਾ ਪੱਤਾ ਮੇਰਾ ਵੀ ਆ ਜਾਊਗਾ।
ਹੂੰ। ਹੂੰ।
ਉਹਨੇ ਐਂ ਕਰਕੇ ਜਦੋਂ ਆਸਾ ਪਾਸਾ ਵੇਖ ਕੇ ਤੇ ਉਹਨੇ ਮਹਾਰਾਜ ਨੂੰ ਐ ਮੱਥਾ ਟੇਕਿਆ ਤੇ ਇੱਕ ਬੋਰੀ ਉੱਥੋਂ ਚੱਕ ਲਈ, ਤੇ ਉਹ ਘੜੀਸ ਕੇ ਬੋਰੀ ਲਿਜਾ ਰਿਹਾ।
ਹੂੰ।
ਤੇ ਬਾਅਦੋਂ ਸਾਡਾ ਇੱਕ ਚਾਚਾ ਹਰੀ ਸਿੰਘ ਹੁੰਦਾ ਸੀ, ਉਹ ਆ ਗਿਆ।
ਹੂੰ।
ਚਾਚੇ ਹਰੀ ਸਿੰਘ ਨੇ ਉਹਨੂੰ ਦਬਕਾ ਮਾਰਿਆ ਤੇ ਉਹ ਬੋਰੀ ਛੱਡ ਕੇ ਭੱਜ ਗਿਆ।
ਹੂੰ।
ਤੇ ਅੰਦਰ ਇੱਕ ਗੁਰੂ ਸਾਹਿਬ ਦੀ ਫੋਟੋ ਲੱਗੀ ਹੁੰਦੀ ਸੀ ਐਂ ਕਰਕੇ ਵਾਲੀ, ਤੁਸੀਂ ਵੇਖਿਓ ਪਿੰਡਾਂ ਦੇ ਵਿੱਚ ਐਂ ਕਰਕੇ।
ਹੂੰ। ਜੀ।
ਤੇ ਉਹ ਅਮਲੀ ਨੂੰ ਪੰਚਾਇਤ ਨੇ ਇਕੱਠੀ ਹੋ ਗਈ, ਪੰਚਾਇਤ ਕਹਿੰਦੀ ਵੀ ਤੂੰ ਇਹ ਕੀ ਕੀਤਾ ਵੀ ਤੂੰ ਬੋਰੀ ਲੈਂਦਾ? ਕਹਿੰਦਾ ਨਹੀਂ ਨਹੀਂ, ਕਹਿੰਦਾ ਮੈਨੂੰ ਤਾਂ ਲੋੜ ਸੀ, ਫਿਰ ਗੁਰੂ ਘਰ ਚ ਲੈਣਾ ਹੁੰਦਾ। ਕਹਿੰਦਾ ਮੈਂ ਗੁਰੂ ਘਰ ਅਰਦਾਸ ਕੀਤੀ, ਜਦੋਂ ਮੈਂ ਬਾਬੇ ਲਈ ਝਾਕਿਆ, ਉਹ ਕਹਿੰਦਾ ਇੱਕ ਲੈ ਜਾ। ਤਾਂ ਮਤਲਬ ਕਿ ਅਮਲੀ ਤਾਂ ਐ ਜੇ ਸੀਗੇ ਸਿਰਫ, ਠੀਕ ਹੈ ਨਾ, ਉਹ ਆਪਦੀ ਆਪ ਹੀ ਬਣਾ ਲੈਂਦੇ ਸੀ ਗੱਲ, ਤੇ ਇੰਨੀ ਕੁ ਜੋਗੀ ਸੀਗੇ ਵਿਚਾਰੇ। ਜਿਹੜੇ ਨਸ਼ੇੜੀ ਆ ਨਾ ਮੌੜ ਸਾਹਿਬ, ਦੇਖੋ ਉਹ ਆਪ ਵੀ ਮਰਦੇ ਆ ਤੇ ਉਹ ਤੁਹਾਨੂੰ ਵੀ ਮਾਰਦੇ ਆ।
ਹੂੰ। ਹੂੰ। ਜੀ।
ਮੰਨ ਲਓ ਵੀ ਤੁਹਾਡੇ ਕੋਲੇ ਕੋਈ ਮਹਿੰਗੀ ਆਈਟਮ ਹੈ ਪੰਜ ਦਸ ਹਜ਼ਾਰ ਰੁਪਏ ਦੀ, ਭਾਵੇਂ ਦੀ ਫੋਨ ਹੀ ਹੈ, ਤੇ ਜੇ ਨਸ਼ੇੜੀਆਂ ਨੂੰ ਪਤਾ ਲੱਗ ਗਿਆ ਨਾ ਵੀ ਤੁਹਾਡੇ ਕੋਲੇ ਹੈ, ਤੇ ਉਹਨਾਂ ਨੇ ਕਦੋਂ ਤੁਹਾਡੇ ਛੁਰਾ ਮਾਰ ਦੇਣਾ, ਕਦੋਂ ਤੁਹਾਨੂੰ ਲੁੱਟ ਲੈਣਾ, ਕਦੋਂ ਤੁਹਾਡੇ ਗੋਲੀ ਮਾਰ ਦੇਣੀ ਹੈ।
ਹੂੰ। ਹੂੰ।
ਤਾਂ ਉਹ ਜਿਹੜਾ ਨਸ਼ੇੜੀਆਂ ਵਾਲਾ ਕਲਚਰ ਹੈ ਨਾ, ਉਹ ਬੜਾ ਖਤਰਨਾਕ ਹੈ ਜੀ।
ਹੂੰ।
ਤਾਂ ਉਸ ਕਲਚਰ ਨੂੰ ਮੈਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਅਮਲੀ ਓਨੇ ਮਾੜੇ ਨਹੀਂ ਸੀ ਜਿਹੜੇ ਕੁਦਰਤੀ ਨਸ਼ਾ ਕਰਦੇ ਸੀ।
ਹਾਂ, ਸਿੰਥੈਟਿਕ ਡਰੱਗ ਤੇ ਜੀ।
ਜਿਹੜਾ ਹੁਣ ਵਾਲਾ ਸਿੰਥੈਟਿਕ ਨਸ਼ਾ ਹੈ, ਇਹਦੇ 'ਚ ਮੈਂ ਬਹੁਤ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਜੇ ਮਤਲਬ ਕਿ ਖਾਸ ਕਰਕੇ ਹਾਕਮਾਂ ਨੂੰ ਸਮਝ ਆਵੇ ਤਾਂ ਕਿ ਨਸ਼ੇੜੀਆਂ ਨੂੰ ਸਾਨੂੰ ਜਿਹੜਾ ਉਹ ਕੰਟਰੋਲ ਕਰਨਾ ਪਊਗਾ ਕਿਵੇਂ ਨਾ ਕਿਵੇਂ, ਕਿਉਂਕਿ ਨਸ਼ੇੜੀ ਜਿਹੜੇ ਆ ਉਹਨਾਂ ਵਾਸਤੇ ਨਾ ਆਪਦੀ ਜਾਨ ਦੀ ਕੋਈ ਕੀਮਤ ਹੈ, ਨਾ ਕਿਸੇ ਦੀ ਜਾਨ ਦੀ ਕੋਈ ਕੀਮਤ ਹੈ।
ਹੂੰ। ਬਿਲਕੁਲ।